ਹਾਂਜੀ ਸਰ, ਕੀ ਨਾਮ ਕੀ ਹੈ ਸਰ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਮੇਰੀ ਮਿਸੇਜ ਪ੍ਰਵੀਨ ਕੁਮਾਰੀ ਪਿੰਡ ਦੇ ਸਰਪੰਚ ਹੈ ਤੇ ਆਹ ਸਾਡੇ ਛੱਪੜ ਪਿੰਡ ਦੀ ਛੱਪੜ ਦੀ ਜਗ੍ਹਾ ਸੀ, ਉੱਥੇ ਨਾ ਚਾਰ ਪੰਜ ਸੌ ਬੰਦਾ ਲੈ ਕੇ ਧੱਕੇ ਨਾਲ ਕਬਜ਼ਾ ਕਰਨ ਆ ਗਏ ਜੀ। ਠੀਕ ਹੈ ਜੀ। ਸਰਕਾਰਾਂ ਤਾਂ ਕਿਹੜੀਆਂ ਇਹ ਕਬਜ਼ੇ ਛਡਾਉਂਦੀਆਂ ਹੁੰਦੀਆਂ, ਇੱਥੇ ਹੁਣ ਪਤਾ ਨਹੀਂ ਇੰਨਾ ਕੁ ਵੱਡਾ ਕਿਹਦਾ ਪ੍ਰੈਸ਼ਰ ਪੈ ਗਿਆ ਵਾ, ਨਾ ਤਾਂ ਐਸਐਚਓ ਸਾਹਿਬ ਸਾਡੀ ਗੱਲ ਸੁਣਦਾ, ਨਾ ਕੋਈ ਵੀ ਅਫਸਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ। ਸਾਡੇ ਪੰਜ ਛੇ ਬੰਦਿਆਂ ਦੇ ਨਾਲ ਸੱਟਾਂ ਹੀ ਮਾਰੀਆਂ ਜੀ। ਫਿਰ ਮੈਂ ਥਾਣੇ ਜਾ ਕੇ ਜੀ ਮੈਂ ਇਤਲਾਹ ਮਿਲੀ, ਮੈਂ ਐਸਐਚਓ ਸਾਹਿਬ ਨੂੰ ਲੈ ਕੇ ਵੀ ਆਇਆ, ਪਰ ਉਹ ਬੰਦੇ ਪਿੱਛੇ ਹਟੇ, ਉਹਨਾਂ ਹੱਥਾਂ 'ਚ ਡੰਡੇ ਜੀ, ਉਹ ਸਾਡੇ ਤਾਂ ਬਹੁਤ ਧੱਕਾ ਕਰ ਰਹੇ ਜੀ।
ਸਰ, ਉਹ ਉਹ ਕਹਿ ਰਹੇ ਸਰ ਹਮਲਾ ਸਾਡੇ ਉੱਪਰ ਕੀਤਾ ਜੀ ਕਹਿੰਦੇ।
ਨਹੀਂ ਨਹੀਂ ਸਰ, ਸਾਡੇ ਸਾਡੇ ਦਾ ਕਿਸੇ ਨਹੀਂ ਹਥਿਆਰ ਉਹਨਾਂ ਉਹ ਬਾਹਰੋਂ ਲੈ ਕੇ ਆਏ ਜੀ। ਅਸੀਂ ਤਾਂ ਪਿੰਡ ਦੇ ਬੰਦੇ ਆ ਜੀ, ਸਾਡੇ ਪਾਸ ਵੀਡੀਓ ਬਣੀਆਂ ਪਈਆਂ ਜੀ ਤੇ ਸਾਡਾ ਬੰਦਾ ਵੀ ਸਿਵਲ 'ਚ ਦਾਖਲ ਹੈ ਜੀ। ਸਾਡੇ ਨਾਲ ਧੱਕਾ ਹੋਇਆ ਜੀ ਬਹੁਤ ਜ਼ਿਆਦਾ। ਅਸੀਂ ਕਹਿੰਦੇ ਆ ਕਿ ਇਹ ਕਿਹੜਾ ਪਿੰਡ ਦਾ ਛੱਪੜ ਹੈ ਸਾਡਾ, ਇਹ ਬਚਾਇਆ ਜਾਵੇ ਪਲੀਜ਼। ਅਸੀਂ ਭਗਵੰਤ ਮਾਨ ਮੋਹਰੇ, ਐਮਐਲਏ ਮੋਹਰੇ ਔਰ ਸਾਰੇ ਮੂਹਰੇ ਬੇਨਤੀ ਕਰਦੇ ਕਿ ਇੱਥੇ ਇਹਦਾ ਖੜਿਆ ਜਾਵੇ।
ਜਿਹੜੀ ਉਹ ਰਜਿਸਟਰੀ ਚੱਕੀ ਬੈਠੇ ਕਿਹਨਾਂ ਦੀ ਹੈ?
ਉਹ ਬਿਲਕੁਲ ਗਹਿਲੇ ਵਾਲੇ ਦੀ ਆ, ਉਹ ਜਾਲੀ ਚੱਕੀ ਫਿਰਦੇ ਆ। ਉਹ ਇੱਥੇ ਸਾਡੇ ਪਿੰਡ ਦੀ ਵਿਹਲੀ ਜਗ੍ਹਾ ਦੇਖ ਕੇ ਗਹਿਲੇ ਵਾਲੇ ਦੇ ਅਲਾਟਮੈਂਟ ਕੋਈ ਚੱਕ ਕੇ ਕਾਗਜ਼, ਉਹ ਕਹਿੰਦੇ ਜੀ ਇੱਥੇ ਸਾਡੀ ਨਿਕਲਦੀ ਹੈ, ਧੱਕੇ ਨਾਲ ਇੱਥੇ ਕਬਜ਼ਾ ਕਰਨਾ ਚਾਹੁੰਦੇ ਆ ਜੀ।
ਢਾਈ ਤੋਂ ਤਿੰਨ ਸੌ ਬੰਦਾ ਆਇਆ ਜੀ।
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦੇ ਕਿ ਸਾਡਾ ਕਿਹੜਾ ਛੱਪੜ ਉਹ ਬਚਾਇਆ ਜਾਵੇ ਜੀ, ਕਿ ਸਾਡੇ ਹਵਾਲੇ ਕੀਤਾ ਜਾਵੇ ਪਿੰਡ, ਇੱਥੇ ਕੱਲ੍ਹ ਨੂੰ ਕੋਈ ਸਕੂਲ ਜਾਂ ਹਸਪੀਟਲ ਕੋ ਬਣਾਇਆ ਜਾ ਸਕੇ। ਅਸੀਂ ਤਾਂ ਇਹੀ ਹੈ, ਸਾਡੇ ਪਾਸ ਤਾਂ ਕੋਈ ਜ਼ਮੀਨ ਇਹੀ ਹੈ ਬਚੀ ਵੀ ਹੈ ਜੀ, ਵੀ ਇਹ ਕਿਹੜੀ ਬਚੀ ਵੀ ਜ਼ਮੀਨ ਤਾਂ ਅਸੀਂ ਸਕੂਲ, ਕੋਈ ਹਸਪੀਟਲ, ਕੋਈ ਤਾਂ ਕੋਈ ਲੋਕਾਂ ਦੀ ਕਿਹੜੀ ਸੁੱਖ ਸੁਵਿਧਾ ਵਾਲੀ ਚੀਜ਼ ਉਹ ਬਣਾਈ ਜਾਵੇ ਜੀ। ਬਹੁਤ ਬਹੁਤ ਧੰਨਵਾਦ ਜੀ।
ਕੀ ਨਾਮ ਸਰ?
ਸਰ ਜੀ, ਗੁਰਦੀ- ਮੇਰਾ ਨਾਮ ਦਵਿੰਦਰ ਸਿੰਘ ਮੰਗਟ ਹੈ ਜੀ।
ਹਾਂਜੀ ਸਰ, ਮਸਲਾ ਕੀ ਹੈ ਜੀ ਜਿਹੜਾ ਇੱਥੇ ਇਕੱਠ ਹੋਇਆ ਪੰਚਾਇਤੀ ਜ਼ਮੀਨ ਨੂੰ ਲੈ ਕੇ?
ਪੰਚਾਇਤੀ ਜ਼ਮੀਨ ਨਹੀਂ ਹੈਗੀ ਜੀ ਇਹ, ਇਹ ਜ਼ਮੀਨ ਹੈਗੀ ਨਾਲੇ ਦੀ ਅਸਲ।
ਠੀਕ ਹੈ ਜੀ।
ਇਹ ਨਾਲੇ ਦੀ ਜ਼ਮੀਨ ਆ, ਇੱਕ ਸੌ ਵੀਹ ਨੰਬਰ ਇਹ ਖਸਰਾ ਨੰਬਰ ਹੈ ਜੀ।
ਠੀਕ ਹੈ ਜੀ।
ਇਹ ਦੂਜੀ ਪਾਰਟੀ ਜਿਹੜੀ ਇੱਥੇ ਬਾਜੀਗਰ ਬਸਤੀ ਕਲੋਨੀ ਹੈ ਜੀ, ਇਹ ਇਹਨਾਂ ਨੇ ਸਾਡੀ ਜ਼ਮੀਨ ਦੱਬੀ ਹੋਈ ਆ ਜੀ।
ਠੀਕ ਹੈ ਜੀ।
ਇਹ ਤਿੰਨ ਹਜ਼ਾਰ ਛਿਆਸੀ ਗਜ਼ ਸਾਡੇ ਨੌ ਬੋਲਦੀ ਆ ਜੀ। ਕੱਲਾ ਕੱਲਾ ਸਾਡੇ ਕੋਲ ਬਾਈ ਜੀ ਕਾਗਜ਼ ਆ, ਕੋਈ ਇਹਦੇ ਵਿੱਚ ਅਸੀਂ ਸੈਂਟਰ ਗਵਰਨਮੈਂਟ ਤੋਂ ਖਰੀਦੀ ਹੋਈ ਆ, ਸਾਡੇ ਕੋਲ ਪ੍ਰੂਫ ਪੱਕੇ ਆ ਜੀ। ਇਹਨਾਂ ਨੂੰ ਦਸ ਵਾਰ ਕਹਿਤਾ ਸੀ ਵੀ ਥਾਣੇ ਆ ਕੇ ਤੁਸੀਂ ਸਾਡੇ ਨਾਲ ਤੁਸੀਂ ਆਪਦੇ ਕਾਗਜ਼ ਦਿਖਾਓ, ਕੋਈ ਕਿਸੇ ਨੇ ਕਾਗਜ਼ ਨਹੀਂ ਦਿਖਾਇਆ ਜੀ। ਫਿਰ ਇੱਥੇ ਅਸੀਂ ਸਾਹਿਬ ਨੇ ਕਹਿਤਾ, ਐਸਐਚਓ ਸਾਹਿਬ ਨੇ ਕਹਿਤਾ ਵੀ ਤੁਸੀਂ ਆਪਣੀ ਮਿਹਨਤੀ ਕਰਾਓ। ਜਦ ਅਸੀਂ ਮਿਹਨਤੀ ਕਰਾਉਣ ਆਏ ਇੱਥੇ, ਇੱਥੇ ਸਾਡੇ ਮਗਰ ਇੱਟਾਂ ਲੈ ਕੇ ਪੈ ਗਏ ਇਹ।
ਸਰ, ਕੌਣ ਪਿਆ ਇੱਟ ਲੱਗੇ?
ਇਹ ਆਹ ਦੂਜੀ ਪਾਰਟੀ ਜਿਹੜੀ ਇਹ ਕਬਜ਼ਾ ਕਰੀ ਬੈਠੀ ਆ, ਪੰਜ ਸੱਤ ਜਾਣੇ ਆ ਇਹ। ਇਹਨਾਂ ਨੂੰ ਐ ਆ ਵੀ ਹਾਂ ਵੀ ਉਹ ਜਿਹੜਾ ਸਾਡੇ ਬਜ਼ੁਰਗ ਤੋਂ, ਸਾਡਾ ਬਜ਼ੁਰਗ ਗੁਰਦੀਪ ਸਿੰਘ ਆ ਜਿਹਤੋਂ ਅਸੀਂ ਲਈ ਆ ਇਹ, ਉਹਨੂੰ ਵੜਨ ਨਹੀਂ ਦਿੱਤਾ ਇਹਨਾਂ ਨੇ।
ਸਰ, ਦੂਜੀ ਪਾਰਟੀ ਕਹਿੰਦੀ ਸਰ ਸਾਡੇ ਉੱਪਰ ਹਮਲਾ ਤੁਸੀਂ ਕੀਤਾ ਜੀ।
ਹਮਲਾ ਕੌਣ ਹਮਲਾ ਇੱਕ ਵੀ ਬੰਦਾ ਕਹਿ ਦੇਵੇ ਵੀ ਹਾਂ ਵੀ ਅਸੀਂ ਹਮਲਾ ਕਰਿਆ ਹੋਵੇ। ਇੱਟਾਂ ਲੈ ਕੇ ਇਹ ਪਏ ਆ। ਇਹ ਇਹਨਾਂ ਨੂੰ ਐ ਸੀ ਵੀ ਹੁਣ ਅਸੀਂ ਆਪਦੇ ਪੋਲ ਕੱਢਣੇ ਸੀ ਅੱਜ, ਇਹਨਾਂ ਨੇ ਆਪਦੇ ਬੰਦੇ ਨੇ ਸੱਟਾਂ ਮਾਰ ਕੇ ਹੁਣ ਦਾਖਲ ਹੋਣ ਨੂੰ ਆ ਵੀ ਸਾਡੇ ਤੇ ਪਰਚਾ ਕਰਾਉਣ ਦੇ ਚੱਕਰ ਦੇ ਵਿੱਚ ਅਸੀਂ ਤੋਂ ਮੀਡੀਆ ਵੀ ਤਾਂ ਹੀ ਸੱਦਿਆ ਜੀ, ਪੁਲਿਸ ਅਸੀਂ ਮੌਕੇ ਤੇ ਸੱਦੀ ਆ। ਜੇ ਇਹ ਸੱਚੇ ਹੁੰਦੇ ਫਿਰ ਪੁਲਿਸ ਸੱਦਦੇ ਇਹ। ਇਹਨਾਂ ਨੇ ਪੁਲਿਸ ਕੋਈ ਨਹੀਂ ਸੱਦੀ ਜੀ, ਅਸੀਂ ਪੁਲਿਸ ਸੱਦੀ ਆ ਫੋਨ ਕਰਕੇ। ਪੁੱਛ ਲਓ ਸਾਹਿਬ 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 ਨੂੰ ਪੁੱਛ ਲਓ ਜੀ।
ਸਰ, ਜਿਹੜੀ ਰਜਿਸਟਰੀ ਤੁਹਾਡੀ ਹੋਈ ਕਿੰਨੇ ਸਾਲ ਚ ਹੋਈ ਸਰ?
ਰਜਿਸਟਰੀ ਦੋ ਹਜ਼ਾਰ ਗਿਆਰਾਂ ਦੀ ਰਜਿਸਟਰੀ ਆ ਸਾਡੀ ਜੀ।
ਸਰ, ਪਹਿਲੇ ਵੀ ਕੋਈ ਰੌਲਾ ਪਿਆ ਇਸ ਜਗ੍ਹਾ ਨੂੰ ਲੈ ਕੇ?
ਪਹਿਲਾਂ ਇੱਕ ਇੱਕ ਵਾਰ ਜਦ ਪਹਿਲਾਂ ਅਸੀਂ ਨਿਸ਼ਾਨਦੇਹੀ ਕਰਾਉਣ ਚਾਹੀ, ਇਹਨਾਂ ਨੇ ਜਦ ਵੀ ਰੌਲਾ ਪਾ ਲਿਆ। ਉਹ ਬਜ਼ੁਰਗ ਦਾ ਸਾਡੇ ਦਾ ਚੂਲਾ ਟੁੱਟ ਗਿਆ, ਉਹਦੇ ਕਰਕੇ ਉਹ ਬਿਮਾਰ ਹੋ ਗਿਆ ਜਿਹਦੇ ਨਾਂ ਤੇ ਸੀ ਗੁਰਦੀਪ ਸਿੰਘ ਦੇ।
ਉਹ ਫਿਰ ਵਿਚਾਰਾ ਕਿਸੇ ਕਰਨ ਜੋਗਾ ਹੈ ਨਹੀਂ ਸੀ, ਅਸੀਂ ਬਾਹਰ ਸੀਗੇ। ਜਦ ਹੁਣ ਅਸੀਂ ਆਏ, ਆ ਕੇ ਦੇਖਿਆ, ਹੁਣ ਅਸੀਂ ਆਪਣੀ ਜ਼ਮੀਨ ਤਾਂ ਛਡਾਉਣੀ ਓ ਆ ਬਿਲਕੁਲ ਇਹਨਾਂ ਦੀ। ਜੇ ਇਹ ਕਹਿੰਦੇ ਆ ਵੀ ਸਾਡੇ ਬਾਜੜੇ ਦੀ ਜ਼ਮੀਨ ਆ, ਅਸੀਂ ਇੱਕ ਇੰਚ ਹੁਣੇ ਕੋਲ ਖੜ ਕੇ ਕੰਧ ਕਰਾ ਦੂੰ ਜੇ ਇਹਨਾਂ ਦੀ ਹੋਵੇ। ਜੇ ਸਾਡੀ ਆ, ਅਸੀਂ ਇੱਕ ਇੰਚ ਛੱਡਣੀ ਨਹੀਂ ਬਾਈ ਜੀ।
ਸਰ, ਪਰ ਪ੍ਰਸ਼ਾਸਨ ਵਜ੍ਹਾ ਕੀ ਇਹ ਕਹਿ ਰਹੇ?
ਪ੍ਰਸ਼ਾਸਨ ਤਾਂ ਜੀ ਹੁਣ ਸਭ ਦੇਖੋ, ਪ੍ਰਸ਼ਾਸਨ ਸਾਨੂੰ ਪ੍ਰਸ਼ਾਸਨ ਦੇ ਪੂਰਾ ਭਰੋਸਾ। ਅਸੀਂ ਆਪਦੇ ਕਾਗਜ਼ ਦਿਖਾਵਾਂਗੇ, ਇਹ ਆਪਦੇ ਕਾਗਜ਼ ਦਿਖਾਉਣ। ਦਸ ਵਾਰੀ ਅਸੀਂ ਇਹ ਗੱਲ ਕਹਿਤੀ ਆ ਵੀ ਹਾਂ ਵੀ ਵੀ ਤੁਸੀਂ ਆਜੋ ਥਾਣੇ, ਆਜੋ ਥਾਣੇ, ਹੁਣ ਵੀ ਨਹੀਂ ਜਾ ਰਹੇ। ਹਾਂਜੀ ਹਾਂ, ਠੀਕ ਹੈ ਬਾਈ ਜੀ।
ਸਰ, ਕੀ ਮਸਲਾ ਕੀ ਹੋਇਆ ਸ- ਅੱਜ ਸਰ?
ਮਸਲਾ ਇਹ ਆ ਵੀ ਇਹ ਜਿਹੜੀ ਜਗ੍ਹਾ ਹੈਗਾ, ਇਹ ਬਰਸਾਤੀ
ਸਰ, ਜਗ੍ਹਾ ਸਰ ਕਿਹੜੀ ਕਲੋਨੀ ਪੈਂਦੀ ਸਰ ਇਹ?
ਏਕਤਾ ਕਲੋਨੀ ਬਾਜੜਾ।
ਅੱਛਾ ਸਰ, ਕੀ ਮਸਲਾ ਕੀ ਹੈ?
ਇਹ ਜਗ੍ਹਾ ਹੈਗੀ ਪਿੰਡ ਬਾਜੜੇ ਦੀ।
ਹਾਂਜੀ।
ਜਗ੍ਹਾ ਹੈਗੀ ਪਿੰਡ ਬਾਜੜੇ ਦੀ, ਬਰਸਾਤੀ ਨਾਲਾ ਸਾਡੇ ਪਿੰਡ ਦਾ ਇਹ।
ਠੀਕ ਹੈ ਜੀ।
ਇਹ ਗਹਿਲੇਵਾਲ ਦੇ ਪਿੰਡ ਬਾਜੜੇ ਦੇ ਦੋਵਾਂ ਦਾ ਸਾਂਝੀ ਜਗ੍ਹਾ ਤੇ ਬਣਿਆ ਹੋਇਆ।
ਠੀਕ ਹੈ ਜੀ।
ਇਸ ਤੋਂ ਅੱਗੇ ਕਾਕੋਵਾਲ ਆ ਜਾਂਦਾ, ਕਾਕੋਵਾਲ ਦਾ ਬਾਜੜਾ, ਇਹਦੋਂ ਪਿੱਛੇ ਗਹਿਲੇਵਾਲ ਤੇ ਬਾਜੜਾ। ਇਹ ਜਿਹੜਾ ਰਕਬਾ ਇਹ ਪਿੰਡ ਬਾਜੜੇ ਦਾ।
ਠੀਕ ਹੈ ਜੀ।
ਮਿੰਨ ਸੱਠ ਇੱਕ ਮਿੰਨ ਸੱਠ ਦੇ ਵਿੱਚ ਇਹ ਜ਼ਮੀਨ ਪੈਂਦੀ ਹੈ ਆਪਣੇ ਰਾਹੋਂ ਰੋਡ ਤੋਂ ਲੈ ਕੇ ਇਸ ਕਲੋਨੀ ਤੱਕ। ਇਸ ਤੋਂ ਅੱਗੇ ਇੱਕ ਸੌ ਵੀਹ ਮਿੰਨ ਸ਼ੁਰੂ ਹੋ ਜਾਂਦੀ ਬਾਜੜੇ ਦੀ। ਦੋ ਮਿੰਨਾਂ ਨੇ, ਸਾਢੇ ਸੱਤ ਏਕੜ ਇੱਕ ਮਿੰਨ 'ਚ ਆ, ਤੇਰਾਂ ਏਕੜ ਇੱਕ ਮਿੰਨ 'ਚ ਆ। ਇਹ ਜਗ੍ਹਾ ਪਿੰਡ ਬਾਜੜੇ ਦੀ ਹੈ। ਨਜਾਇਜ਼ ਕਬਜ਼ਾ ਕਰਨ ਗਹਿਲੇ ਵਾਲੀ ਰਜਿਸਟਰੀ ਕਰਾ ਕੇ, ਰਜਿਸਟਰੀ ਕਿਤੇ ਹੋਰ ਜਗ੍ਹਾ ਦੀ ਹੈ, ਕਬਜ਼ਾ ਇੱਥੇ ਕਰਦੇ ਨੇ। ਇਹ ਗਲਤ ਅਸੀਂ ਹੋਣ ਨਹੀਂ ਦੇਣਾ।
ਹਾਂਜੀ ਸਰ, ਕੀ ਮਸਲਾ ਹੈ ਸਾਰਾ ਜੀ?
ਇਹ ਜੀ ਗਾਜ ਅ, ਬਾਜੜਾ ਤੇ ਗੇਲੇਵਾਲ ਦੇ ਹੱਦ ਤੇ ਹੈਗਾ ਇੱਕ ਪਲਾਟ। ਇਹਦੇ ਵਿੱਚ ਦੋ ਪਾਰਟੀਆਂ, ਇੱਕ ਪਾਸੇ ਪਿੰਡ ਦੀ ਪੰਚਾਇਤ ਹੈ ਤੇ ਇੱਕ ਪਾਸੇ ਕੋਈ ਪ੍ਰਾਈਵੇਟ ਪਾਰਟੀ ਆ, ਆਪਦਾ ਆਪਦਾ ਕਲੇਮ ਕਰਦੇ ਆ। ਉਹਨਾਂ ਦੇ ਡਾਕੂਮੈਂਟ ਮੰਗਾਏ ਆ ਹੁਣ।
ਸਰ, ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਸਰ ਥਾਣਾ ਮਿਹਰਬਾਨ ਦਾ ਹੈ ਜੀ।
ਸਰ, ਮੌਕੇ ਤੇ ਪਹੁੰਚੇ ਸਰ, ਮੈਂ ਤਾਂ ਪਤਾ ਲੱਗਿਆ ਤਾਂ ਸੱਟਾਂ ਵਗੈਰਾ ਵੀ ਲੱਗੀ ਹੈ ਸਰ।
ਹਾਂਜੀ, ਉਹ ਮੈਨੂੰ ਵੀ ਪਤਾ ਲੱਗਿਆ ਵੀ ਸਿਵਲ ਹਸਪਤਾਲ ਗਏ ਨੇ, ਮੈਡੀਕਲ ਕਰਵਾ ਕੇ ਜਿਹੜੀ ਬਣਦੀ ਕਾਰਵਾਈ ਉਹ ਵੀ ਅਮਲ 'ਚ ਲਿਆਵਾਂਗੇ।
ਸਰ, ਦੋਨੇ ਪਾਰਟੀ ਸਰ ਸਹਿਮਤੀ ਬਣੀ ਕੋਈ?
ਫਿਲਹਾਲ ਬੁਲਾਇਆ ਦਫ਼ਤਰ ਜੀ।
ਠੀਕ ਹੈ।